ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਮੋਹਰਾਂ ਦੇ ਝੋਟੀਆਂ ਚੰਗੀਆਂ ਜਿੰਦ ਜਾਨ ਵਾਲੇ ਦਿਖਾਵਾਂਗੇ, ਇੱਕ ਤਾਜੀ ਸੂਈ ਵੀ, ਦੋ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਸਤਿ ਸ਼੍ਰੀ ਅਕਾਲ। ਨਾਮ ਜੋਗਿੰਦਰ ਸਿੰਘ ਵੀਰੇ, ਪਿੰਡ ਟੱਲੇਵਾਲ ਖੁਰਦ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਚੁਰਾਨਵੇਂ ਛੇ ਸੌ ਉਣਾਹਠ ਪਚਾਨਵੇਂ ਸੱਤ ਸੌ ਤਿਰਾਸੀ।
ਚੁਰਾਨਵੇਂ ਛੇ ਸੌ ਉਣਾਹਠ
ਪਚਾਨਵੇਂ ਸੱਤ ਸੌ ਤਿਰਾਸੀ।
ਪਚਾਨਵੇਂ ਸੱਤ ਸੌ ਤਿਰਾਸੀ।
ਹਾਂਜੀ।
ਜਿਹੜੀ ਪਹਿਲੇ ਨੰਬਰ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ ਵੀਰੇ?
ਦੂਜਾ ਸੂਆ ਸੂਣਾ ਵੀਰੇ ਨੇ।
ਦੂਜਾ ਸੂਆ। ਤੇ ਕੈ ਕੁ ਦਿਨ ਲੈਂਦੀ ਆ ਜੀ?
ਇਹ ਦਿਨ ਲੈ ਜੂਗੀ ਸੱਤ ਅੱਠ ਦਿਨ ਬਈ।
ਸੱਤ ਅੱਠ ਦਿਨ ਬਾਕੀ। ਤੇ ਕੈ ਦਿਨ ਲੈਂਦੀ ਆ ਸੂਣ ਦੇ ਅਜੇ ਇਹ ਜੀ?
ਅੱਠ ਦਸ ਦਿਨ ਲੈਂਦੀ ਆ ਜੀ।
ਠੀਕ ਹੈ, ਅੱਠ ਦਸ ਦਿਨ ਇਹਦੇ ਸੂਣ ਚ ਬਾਕੀ ਪਏ ਆ। ਤੇ ਦੁੱਧ ਕਿੰਨਾ ਦੱਸਿਆ ਮਾਲਕ ਨੇ ਆਪਣੇ ਦਾ ਪਿਛਲੇ ਵਾਰ?
ਦੁੱਧ ਵੀਰੇ ਪਹਿਲੇ ਸੂਏ ਰੱਖਿਆ ਸੀਗਾ ਤੇਰਾਂ ਚੌਦਾਂ ਲੀਟਰ, ਇੱਕ ਹੀ ਪੰਦਰਾਂ ਸੋਲਾਂ ਲੀਟਰ ਦੇ ਜੂ ਜੀ।
ਠੀਕ ਹੈ, ਮੰਨ ਕੇ ਚੱਲੇ ਵੀ ਚੌਦਾਂ ਕਿੱਲੋ ਵਾਲੀ ਤਾਂ ਹੈਗੀ ਆ।
ਹਾਂਜੀ ਹਾਂਜੀ, ਚੌਦਾਂ ਕਿੱਲੋ ਤਾਂ ਆਰਾਮ ਨਾਲ ਦੇ।
ਠੀਕ ਹੈ, ਦਿਨ ਦਸ ਕੁ ਬਾਕੀ ਆ।
ਹਾਂਜੀ, ਦਸ ਦਿਨ।
ਮੁੱਲ ਇਹਦਾ ਕੀ ਰਹੂਗਾ?
ਮੁੱਲ ਇਹਦਾ ਵੀਰੇ ਕਰ ਆਉਣ ਨੂੰ ਤਾਂ ਇੱਕ ਸੱਠ ਕਰਾ ਲਓ, ਇੱਕ ਪਚਵੰਜਾ ਦੀ ਦੇਣੀ ਆ।
ਮਾਨ ਤਾਨ ਮਾੜਾ ਮੋਟਾ ਤੋਰੀ ਬਾਹਰ ਨੂੰ।
ਮਾਣ ਤਾਂ ਨਹੀਂ ਵੀਰੇ।
ਸੋ ਵੀਰੋ ਇੱਕ ਲੱਖ ਪਚਵੰਜਾ ਹਜ਼ਾਰ ਦੀ ਵੀਰ ਝੋਟੀ ਦੇਣੀ ਆ। ਚੰਗੀ ਜਿੰਦ ਜਾਨ ਵਾਲੀ, ਰਾਜੀ ਸਮੀ ਬਲੀ ਵੀ, ਕੱਦ ਕਾਠ ਚੰਗਾ ਤੇ ਸਿੰਗ ਮੂੰਹ ਮੱਥੇ ਦੀ ਪੂਰੀ ਸਾਫ ਸੁਥਰੀ ਆ। ਦੂਜਾ ਸੂਆ ਸੂਣ ਨੂੰ ਲਗਭਗ ਅੱਠ ਦਸ ਦਿਨ ਇਹਦੇ ਪੈਂਡਿੰਗ ਪਏ ਆ। ਸੋ ਕੱਦ ਕਾਠ ਵਗੈਰਾ ਦੇਖੋ ਤੇ ਮੂੰਹ ਮੱਥੇ ਦੀ ਚੰਗੀ ਆ, ਕੁੰਡੇ ਸਿੰਗਾਂ ਦੀ ਤੇ ਸਾਫ ਸੁਥਰਾ ਥਣ ਹਵਾਨਾ, ਸੋਹਣੀ ਥਣਾਂ ਦੇ ਵਿੱਚ ਬਿੱਥੀ ਆ। ਲਗਭਗ ਦੇਖੀਏ ਪੰਜ ਪੰਜ ਛੇ ਛੇ ਉਂਗਲਾਂ ਦੀ ਬਿੱਥੀ ਥਣਾਂ ਦੇ ਵਿੱਚ ਪਈ ਆ। ਸੋ ਲੇਵਾ ਦੇਖ ਸਕਦੇ ਹੋ, ਬਿਲਕੁਲ ਮੁੱਠੀ ਵਾਲਾ ਥਣ ਆ, ਕੋਈ ਮੰਨ ਕੇ ਚੱਲੋ ਵੀ ਮੋਟਾ ਥਣ ਨਹੀਂ, ਕੋਈ ਲੰਬਾ ਨਹੀਂ, ਬਿਲਕੁਲ ਮੀਡੀਅਮ ਸਾਈਜ਼ ਦਾ ਸੋਹਣਾ ਸਾਫ ਸੁਥਰਾ ਥਣ ਆ। ਤੇ ਅੱਗੇ ਵੀਰੇ ਦੋ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ ਵੀਰੇ।
ਦੂਜਾ ਸੂਆ।
ਹਾਂਜੀ।
ਇਹ ਕੈ ਕੁ ਦਿਨ ਲੈ ਜੂਗੇ ਜੀ?
ਇਹ ਲੈ ਜੂ ਜੀ ਦਸ ਤੋਂ ਪੰਦਰਾਂ ਦਿਨ।
ਇਹਦੇ ਵੀ ਦਸ ਤੋਂ ਬਾਰਾਂ ਦਿਨ ਬਾਕੀ ਪਏ ਆ।
ਹਾਂਜੀ, ਦਸ ਬਾਰਾਂ ਦਿਨ ਬਾਕੀ।
ਠੀਕ ਹੈ, ਇਹਦਾ ਦੁੱਧ ਆਪਾਂ ਨੂੰ ਕਿੰਨਾ ਦੱਸਿਆ ਪਹਿਲਾਂ ਦਾ?
ਇਹਦਾ ਦੁੱਧ ਜੀ ਪਹਿਲਾਂ ਤਾਂ ਗਿਆਰਾਂ ਬਾਰਾਂ ਲੀਟਰ ਦੱਸਿਆ ਹੈਗਾ,
ਠੀਕ ਹੈ, ਤੇ ਐਤਕੀ ਅੰਦਾਜ਼ਾ ਲਾਈਏ ਵੀ ਲਗਭਗ ਇਹਦਾ ਭਾਅ ਕੀ ਰਹੂਗਾ ਜੀ?
ਇੱਕ ਹੀ ਤੇਰਾਂ ਚੌਦਾਂ ਲੀਟਰ ਦੇ ਜੂ ਜੀ। ਇਹਦਾ ਭਾਅ ਇੱਕ ਲੱਖ ਪੱਚੀ ਹਜ਼ਾਰ।
ਮਾਨਤਾਨ ਹੋ ਜੂ ਮਾੜੀ ਮੋਟਾ?
ਮਾਣ ਤਾਨ ਹੋ ਜੂ ਜੀ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਜਿਹੜੀ ਝੋਟੀ ਦੇਖੀ ਨਾ, ਸਵਾ ਲੱਖ ਰੁਪਇਆ ਕੀਮਤ ਆ, ਅੱਠ ਦਸ ਕੁ ਦਿਨ ਲਗਭਗ ਸੂਣ ਦੇ ਵਿੱਚ ਬਾਕੀ ਪਏ ਆ। ਬਾਰਾਂ ਕੁ ਲੀਟਰ ਦੁੱਧ ਪਲੂਣ ਦਾ ਦਿੱਤਾ ਵਾ ਤੇ ਬਾਕੀ ਕੁੱਡੇ ਸਿੰਗਾਂ ਦੇ, ਪੂਰੀ ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਸੋ ਥਣਾਂ ਦਾ ਤੁਸੀਂ ਗੈਪ ਦੇਖ ਸਕਦੇ ਹੋ, ਨਿਖੜਵੇਂ ਥਣ ਆ, ਸੋਹਣੇ ਵਿੱਥੀ ਦੇ ਚਾਰੇ ਤੇ ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ ਤੇ ਬਾਕੀ ਥਣਾਂ ਡਿਜ਼ਾਈਨ ਬਹੁਤ ਚੰਗਾ। ਕੋਈ ਇਹ ਨਹੀਂ ਗੱਲ ਵੀ ਥਣ ਜੋੜਦੀ ਆ, ਲਗਭਗ ਦੇਖੇ ਪੰਜ ਪੰਜ ਛੇ ਛੇ ਉਂਗਲਾਂ ਦੀ ਵਿੱਥੀ ਥਣਾਂ ਦੇ ਵਿੱਚ ਪਈ ਆ, ਪੂਰੀ ਸਾਫ ਸੁਥਰੀ ਝੋਲੀ ਵਾਲੀ ਝੋਟੀ ਆ ਤੇ ਦਿਨ ਅੱਠ ਦਸ ਅਜੇ ਲੈਂਦੀ ਪਈ ਆ। ਸਵਾ ਲੱਖ ਰੁਪਏ ਕੀਮਤ ਆ। ਸੋ ਥਣ ਹਵਾਨਾ ਦੇਖ ਸਕਦੇ, ਸੋਹਣਾ ਸਾਫ ਸੁਥਰਾ। ਤੇ ਜਿਹੜੀ ਤੀਜੇ ਨੰਬਰ ਝੋਟੀ ਦੇਖੀ ਨਾ ਪਏ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਤੀਜਾ ਸੂਆ ਸੂਆ, ਕਹਿਣ ਨੂੰ ਤਾਂ ਦੂਜਾ ਵੀ ਕਹਿ ਦਾਂਗੇ ਆਪਾਂ, ਠੀਕ ਹੈ ਨਾ।
ਠੀਕ ਹੈ, ਤੀਜਾ ਸੂਆ, ਬੱਚਾ ਨਹੀਂ ਕੀ ਦਾ?
ਬੱਚਾ ਕੱਟੀ ਆ ਜੀ, ਰਾਤ ਦੀ ਸੂਈ ਆ ਤਿੰਨ ਕੁ ਵਜੇ।
ਠੀਕ ਹੈ, ਕੱਟੀ ਪੂਰੀ ਹੁੰਦੜ ਲੈ ਚੰਗੀ ਹੈ ਨਾ, ਕਿਸੇ ਚੰਗੇ ਸੀਮਨ ਦੀ ਆ।
ਹਾਂਜੀ ਹਾਂਜੀ, ਕੱਟੀ ਪੂਰੀ ਹੁੰਦਾ ਜੀ।
ਤੇ ਜੇਰ ਜਰੂਰ ਡਰਨਾ।
ਹਾਂ, ਜੇਰ ਜੂ ਡਰਨਾ ਵੀਰੇ।
ਕਿੰਨਾ ਕੁ ਪਿਛਲੀ ਵਾਰ ਦੁੱਧ ਦੱਸਿਆ ਇਹਦਾ ਆਪਾਂ ਨੂੰ?
ਪਿਛਲੀ ਵਾਰ ਵੀਰੇ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਹੈਗਾ।
ਠੀਕ ਹੈ, ਤੇ ਚਵਾਈ ਚੂਈ ਦੀ ਇੱਕ ਨੰਬਰ ਆ, ਨਰਮਾ ਪੂਰੀ ਚਵਾਈ ਦੀ।
ਚਬਾਈ ਦੀ ਇੱਕ ਨੰਬਰ। ਹਾਂ, ਹਾਂਜੀ ਹਾਂਜੀ, ਪੂਰੀ ਨਰਮ।
ਇਹ ਇਹਦਾ ਆਪਾਂ ਭਾਅ ਕੀ ਰੱਖਿਆ?
ਬੱਚਾ ਲਾ ਕੇ ਵੀ ਦਿਖਾ ਦਾਂਗੇ ਆਪਾਂ ਨੂੰ।
ਠੀਕ ਹੈ, ਇਹ ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਭਾਅ ਜੀ ਇੱਕ ਲੱਖ ਪਚਵੰਜਾ ਹਜ਼ਾਰ ਇਹਦਾ।
ਅੰਦਾਜ਼ਾ ਲਾਈਏ ਦੁੱਧ ਕਿੰਨਾ ਪਾ ਦੂਗੇ ਐਤਕੀ ਇਹ?
ਦੁੱਧ ਜੀ ਪੰਦਰਾਂ ਸੋਲਾਂ ਲੀਟਰ ਪਾ ਦੂ ਜੀ।
ਧੋਰੀ ਵਾਰ ਨੂੰ ਉਹਨੂੰ। ਸੋ ਵੀਰੋ, ਤੀਜੇ ਨੰਬਰ ਆਪਾਂ ਜਿਹੜੀ ਝੋਟੀ ਦੇਖਦੇ ਪਏ ਹਾਂ, ਤੀਸਰਾ ਸੂਆ ਜੈਨੂਅਨ ਸੂਈ ਹੋਈ ਆ। ਸੋ ਰਾਤ ਦੀ ਸੂਈ ਵੀ ਆ, ਬੱਚਾ ਇਹਦੇ ਪਿੱਛੇ ਕੱਟੀ ਆ, ਫੀਮੇਲ ਆ, ਚੰਗੀ ਜਿੰਦ ਜਾਨ ਵਾਲੀ। ਦੁੱਧ ਪਲੂ- ਦੂਸਰੇ ਸੂਏ ਦੱਸਦੇ ਪਏ ਚੌਦਾਂ ਲੀਟਰ ਦੇ ਆਸ-ਪਾਸ ਦਿੱਤਾ। ਚੰਗੀ ਆਪਾਂ ਕੇਅਰ ਕਰਾਂਗੇ ਤਾਂ ਲਗਭਗ ਪੰਦਰਾਂ ਲੀਟਰ ਦੁੱਧ ਨੂੰ ਟੱਚ ਕਰ ਸਕਦੀ ਆ। ਬਟਨ ਵਾਲੀ ਝੋਟੀ ਆ, ਬੈਕ ਸਾਈਡ ਤੇ ਬਟਨ ਦੇਖੋ ਸੋਹਣੇ ਦਿਖਾਈ ਦਿੰਦੇ ਆ ਇਹਦੇ। ਤੇ ਸਾਢਵੇਂ ਲੇਵੇ ਦੇ ਜਮਾ ਮੁੱਠੀ ਵਾਲਾ ਥਣ ਜਮਾ, ਧਾਰਾ ਵੀ ਆਪੇ ਦੇ ਮਾਰ ਕੇ ਦਿਖਾ ਦਿੰਦੇ ਆ। ਸੋ ਵੀਰੋ, ਧਾਰਾ ਦੇਖ ਸਕਦੇ ਹੋ, ਚੋਣ ਪਸਮਾ ਦੇਖੋ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣ ਆ ਜਮਾ, ਕੋਈ ਭੂਰ ਸਰਲਾ ਨਹੀਂ। ਤੇ ਮੂਹਰ ਰਸਨਾ ਚ ਮਾਰਦੀ ਵੀਰ ਧਾਰਾ। ਸੋ ਚਵਾਈ ਦੇਖੋ ਜਮਾ ਹਾਲੇ ਬੌਲੇ ਦੇ ਵਿੱਚ ਹੀ ਹੈਗੀ, ਰਾਤ ਦੀ ਸੂਈ ਵੀ ਆ। ਤੇ ਵੀਰੇ ਦੁੱਧ ਆਪਾਂ ਕਿੰਨਾ ਚੋਦਾ ਬੋਲਾ ਸਵੇਰੇ ਦਾ?
ਦੁੱਧ ਵੀਰੇ ਤਿੰਨ ਚਾਰ ਲੀਟਰ ਕੱਢਿਆ ਸੀਗਾ।
ਠੀਕ ਹੈ, ਅੰਦਾਜ਼ਾ ਲਾ ਕੇ ਚੱਲੇ ਪੰਦਰਾਂ ਕੁ ਲੀਟਰ ਤੋਂ ਬਾਹਰ ਵਾਲੀ ਝੋਟੀ ਹੈਗੀ ਹੈ।
ਹਾਂਜੀ। ਹਾਂ, ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਪਊ ਵੀਰੇ ਦੁੱਧ।
ਤੇ ਨੰਬਰ ਬੋਲੀ ਦੁਬਾਰੇ ਆਪਣਾ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਸੌ ਤਿਰਾਸੀ ਜੀ।
ਸੋ ਵੀਰੋ, ਪਿੰਡ ਟੱਲੇ ਵਾਲਾ ਖੁਰਦ, ਜ਼ਿਲ੍ਹਾ ਬਰਨਾਲਾ ਦਾ ਪਿੰਡ ਪੈ ਗਿਆ। ਤਿੰਨ ਝੋਟੀਆਂ ਦਿਖਾ ਦਿਆਂ ਚੰਗੀਆਂ ਜਿੰਦ ਜਾਨ ਵਾਲੇ, ਰੇਟ ਵੀਡੀਓ ਦੇ ਵਿੱਚ ਆ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।